ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਸ਼ੌਂਕ ਕਰਾਉਂਦੇ ਆ ਤੇ ਤੁਹਾਨੂੰ ਦੱਸ ਦਿੰਦੇ ਆ ਵੀ ਆਪਾਂ ਜਿਵੇਂ ਦੱਸੀਦਾ ਉਵੇਂ ਹੀ ਆਪਣੇ ਕਬੂਤਰ ਸਾਂਭੀਦੇ ਆ। ਇਹ ਹੈ ਜੀ ਆਪਣੇ ਜਿਹੜੇ ਨਵੇਂ ਪੱਠੇ ਆ, ਲਗਭਗ ਕਾਫੀ ਖੰਭ ਇਹਨਾਂ ਦੇ ਆ ਗਏ ਨੇ। ਤੇ ਇਸ ਸਾਈਡ ਜਿਹੜਾ ਕਬੂਤਰੀਆਂ ਲਗਭਗ ਤੇ ਦੂਸਰੀ ਸਾਈਡ ਕਬੂਤਰ ਆ। ਤੇ ਜਿਹੜਾ ਦਾਣਾ ਹੈਗਾ, ਜਿਵੇਂ ਅਸੀਂ ਦੱਸਿਆ ਸੀ ਨਾ ਤੁਹਾਨੂੰ ਕਿ ਅਸੀਂ ਬਾਈ ਤੇਲ ਲਾ ਕੇ ਪਾਉਂਦੇ, ਤੇਲ ਲਾ ਕੇ ਹੀ ਪਾਈਦਾ ਆ, ਤੁਹਾਨੂੰ ਦਿਖਾ ਵੀ ਦਿੰਨੇ ਆ। ਜਿਹੜਾ ਮਟੀਰੀਅਲ ਅਸੀਂ ਆਪਣੀ ਛੱਤ ਤੇ ਰੱਖਿਆ ਹੋਇਆ, ਆਹ ਚੀਜ਼ਾਂ ਜੀ ਦੇਖ ਲਓ। ਇਹ ਹੈ ਮੈਡੀਸਨ ਜਿਹੜੀਆਂ ਅਸੀਂ ਯੂਜ ਕਰ ਰਹੇ ਹਾਂ, ਪੀਜਨ ਸਟਰੋਂਗ ਹੈਲਥ। ਇਹ ਬਈ ਆਪਾਂ ਇੱਕ ਦਿਨ ਛੱਡ ਕੇ ਨਾ ਪਾ ਹੀ ਦਿੰਨੇ ਆ। ਅੰਦਰ ਜਿਹੜਾ ਪੋਟਾ ਜਾਮ ਹੁੰਦਾ ਨਾ, ਪੋਟਾ ਨਹੀਂ ਜਾਮ ਹੋਣ ਦਿੰਦੀ। ਜਿਹੜਾ ਦਾਣਾ ਨਾ ਗਲਦਾ ਰਹਿੰਦਾ ਅੰਦਰ, ਪ੍ਰੋਪਰ ਜਿਹੜਾ ਹਜਮ ਹੋ ਜਾਂਦਾ ਜੀ। ਪੇਟ ਦੀ ਇਨਫੈਕਸ਼ਨ ਜਿਹੜੀ ਪੂਰੀ ਹੈ ਖਤਮ ਕਰ ਹੀ ਦਿੰਦੀ ਹੈ ਜੀ। ਤੇ ਨਹਾਇਆ ਜਾ ਨਹੀਂ ਸਕਦਾ ਕਬੂਤਰਾਂ ਨੂੰ, ਇਸ ਕਰਕੇ ਨੋਟਿਕਸ ਪਾਊਡਰ ਆਮ ਹੀ ਦੱਸਦੇ ਰਹਿੰਦੇ ਹਾਂ ਆਪਾਂ। ਇਹਦੀ ਵਰਤੋਂ ਵੀ ਜਿਹੜੀ ਪ੍ਰੋਪਰ ਨਾਲੋਂ ਨਾਲ ਆਪਾਂ ਕਰਦੇ ਰਹਿੰਦੇ ਹਾਂ। ਕਬੂਤਰਾਂ ਦੇ ਪਰਾਂ ਦੇ ਵਿੱਚ ਲਾ ਦਈਦਾ, ਜਿਹੜੀਆਂ ਲੀਖਾਂ ਬਣਦੀਆਂ ਨਾ ਕਾਲੀਆਂ ਕਾਲੀਆਂ, ਪਰਾਂ ਦੇ ਵਿੱਚ ਸੁਰਾਖ ਹੋ ਜਾਂਦੇ ਆ, ਉਹ ਨਹੀਂ ਹੋਣਗੇ ਬਈ ਇਹਦੇ ਨਾਲ। ਇਹ ਚੀਜ਼ ਜ਼ਰੂਰੀ ਆ, ਇਹ ਤੁਸੀਂ ਫੜ ਕੇ ਕਬੂਤਰਾਂ ਦੇ ਉੱਪਰ ਲਾ ਸਕਦੇ ਹੋ, ਜਾਂ ਇਹਦੇ ਵਿੱਚ ਸੁਰਾਖ ਕਰਕੇ ਅਸੀਂ ਫੁਹਾਰਾ ਮਾਰ ਕੇ ਵੀ ਇਹਦਾ ਨਾ ਪਾਊਡਰ ਨਿਕਲ ਆਉਂਦਾ, ਕਬੂਤਰਾਂ ਦੇ ਉੱਪਰ ਗਿਰ ਜਾਂਦਾ ਤੇ ਜਿਹੜੀ ਉਹ ਲੀਖਾਂ ਜਿਹੜੀਆਂ ਉਹ ਭੱਜ ਜਾਂਦੀਆਂ ਜਾਂ ਮਰ ਜਾਂਦੀਆਂ ਆ ਜੀ। ਇਹ ਹੈਗੀ ਆ ਪੀਜਨ ਮਲਟੀ ਵਿਟਾਮਿਨ। ਮੈਂ ਕਿਹਾ ਕਈ ਵਾਰ ਵੀਰ ਸੋਚਦੇ ਆ ਕਿ ਸ਼ਾਇਦ ਮਸ਼ਹੂਰੀ ਕਰਨ ਦੇ ਲਈ, ਪਬਲਿਸਿਟੀ ਦੇ ਲਈ ਕਿ ਇੰਨਾ ਕੁ ਕਰਦੇ ਹੈਗੇ ਨੇ। ਇਹ ਸਾਰੀਆਂ ਦਵਾਈਆਂ ਜਿਹੜੀਆਂ ਆਪਾਂ ਖੁਦ ਯੂਜ ਜਿਹੜੀਆਂ ਉਹ ਕਰ ਰਹੇ ਹਾਂ, ਇਹਨਾਂ ਕਬੂਤਰਾਂ ਨੂੰ ਟਾਈਮ ਟੂ ਟਾਈਮ ਜਿਹੜੀਆਂ ਦੇ ਰਹੇ ਹਾਂ। ਤੇ ਇਹ ਹੈ ਜੀ ਪੀਜਨ ਮੈਗਾ ਆਇਲ। ਇਹਦੀ ਵਰਤੋਂ ਆ ਜਿਵੇਂ ਹੁਣ ਆਪਾਂ ਆਪਣਾ ਡੱਬਾ ਹੁੰਦਾ, ਉਹਦੇ ਵਿੱਚ ਇਹਦੀਆਂ 5-7 ਬੂੰਦਾਂ ਪਹਿਲਾਂ ਪਾ ਕੇ ਉਹਨੂੰ ਨਾ ਦਾਣੇ ਦੇ ਨਾਲ ਮਸਲ ਲਈਦਾ, ਪੂਰਾ ਨਾਲ ਮਿਕਸ ਕਰ ਦਈਦਾ। ਜ਼ਿਆਦਾ ਨਹੀਂ ਪਾਉਣਾ ਹੁੰਦਾ। ਕੁਝ ਕੁ ਵੀਰ ਆ ਨਾ ਉਹ ਇਹਦੀ ਜ਼ਿਆਦਾ ਪਾ ਰਹੇ ਆ, ਬਈ ਇਹ ਮਾੜਾ ਮਾੜਾ ਹੀ ਲੱਗਣਾ ਚਾਹੀਦਾ। ਬੇਸ਼ੱਕ ਕਿਸੇ ਦਾਣੇ ਨਾਲ ਨਾ ਵੀ ਲੱਗੇ, ਜ਼ਰੂਰੀ ਨਹੀਂ ਕਿ ਸਾਰਿਆਂ ਨਾਲ ਹੀ ਲੱਗੇ। ਇਹਦੀਆਂ 5-7 ਬੂੰਦਾਂ ਹੀ ਪਾ ਕੇ ਜਦੋਂ ਪਾਓਗੇ ਨਾ, ਚਮਕਣ ਲੱਗ ਜਾਂਦਾ ਦਾਣਾ, ਵੱਖਰਾ ਹੀ ਦਿਖਣ ਲੱਗ ਜਾਂਦਾ। ਇਹਨੂੰ ਤਰ ਨਹੀਂ ਕਰਨਾ ਹੁੰਦਾ ਦਾਣੇ ਨੂੰ, ਨੋਰਮਲ ਜਿਹਾ ਹੀ ਲਗਾਉਣਾ ਹੁੰਦਾ, ਠੀਕ ਹੈ ਜੀ। ਇਹ ਹੈ ਜੀ ਆਪਣਾ ਮਟੀਰੀਅਲ ਜਿਹੜਾ ਆਪਾਂ ਕਬੂਤਰਾਂ ਨੂੰ ਦੇ ਰਹੇ ਹਾਂ ਤੇ ਤੁਹਾਨੂੰ ਨਾਲੋਂ ਨਾਲ ਕਬੂਤਰਾਂ ਦਾ ਵੀ ਸ਼ੌਂਕ ਕਰਾਉਂਦੇ ਆ ਜੀ। ਤੇ ਇਹ ਹੈ ਜੀ ਆਪਣੇ ਨਰ ਪੱਠੇ ਜਿਹੜੇ ਇਸ ਵਾਰ ਉੱਡਣਗੇ ਜੀ। ਮੈਂ ਕਿਹਾ ਮਿੱਤਰਾਂ ਨੂੰ ਆਪਾਂ ਕਰਾਉਂਦੇ ਆ ਸ਼ੌਂਕ, ਠੀਕ ਹੈ ਜੀ। ਆਪਾਂ ਇਹਨਾਂ ਨੂੰ ਪ੍ਰੋਪਰ ਚੈੱਕ ਕਰਦੇ ਰਹਿੰਦੇ ਆ ਜੀ। ਕਈ ਵਾਰ ਕੀ ਹੁੰਦਾ ਹੈਗਾ ਆ, ਕਬੂਤਰ ਵਿੱਚ ਕੋਈ ਢਿੱਲਾ ਮੱਠਾ ਹੁੰਦਾ, ਜੇ ਇੱਕ ਕਬੂਤਰ ਵੀ ਗਲੱਸ਼ ਗਿਆ ਨਾ, ਸਮਝ ਲਓ ਤੁਹਾਡੇ ਸਾਰੇ ਕਬੂਤਰ ਬਿਮਾਰੀ 'ਚ ਚੱਲ ਗਏ। ਇਸ ਕਰਕੇ ਇਹਨਾਂ ਨੂੰ ਰੋਜ਼ ਦੇ ਰੋਜ਼ ਚੈੱਕ ਕਰਨਾ ਜਿਹੜਾ ਬੜਾ ਜ਼ਰੂਰੀ ਆ ਬਾਈ।
ਇਹਨਾਂ ਦੀ ਚੈਕਿੰਗ ਜਿਹੜੀ ਜ਼ਰੂਰੀ ਆ, ਥੱਲੇ ਕੀ ਖਾ ਰਿਹਾ, ਕਿਹੋ ਜਿਹੀਆਂ ਬਿੱਠਾਂ ਮਾਰ ਰਿਹਾ, ਕੋਈ ਲੂਜ ਤਾਂ ਨਹੀਂ ਹੈਗਾ ਵਿੱਚ। ਇੱਕ ਪੱਠੀ ਹੋਈ ਸੀ ਲੂਜ ਦੂਸਰੀ ਸਾਈਡ ਆ, ਤੇ ਉਹ ਫਿਰ ਆਪਾਂ ਨੂੰ ਪਤਾ ਲੱਗ ਗਿਆ, ਆਪਾਂ ਚੱਕ ਕੇ ਬਾਹਰ ਕੱਢ ਲਈ। ਕਿਉਂਕਿ ਵੀਰੇ ਦੇਖੋ, ਜਿਵੇਂ ਇਨਸਾਨ ਕਦੇ ਨਾ ਕਦੇ ਬਿਮਾਰ ਹੋ ਹੀ ਜਾਂਦਾ ਆ, ਇੱਦਾਂ ਕਬੂਤਰ ਵੀ ਕੋਈ ਨਾ ਕੋਈ ਢਿੱਲਾ ਮੱਠਾ ਹੋ ਜਾਂਦਾ। ਉਹਨੂੰ ਜਿਹੜਾ ਨਾ ਸਭ ਤੋਂ ਪਹਿਲਾਂ ਜਿਹੜਾ ਸਾਡਾ ਕੰਮ ਆ, ਉਹਨੂੰ ਅਲੱਗ ਕਰਨਾ ਜਿਹੜਾ ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਆ। ਅਲੱਗ ਕਰਕੇ ਉਹਦਾ ਟਰੀਟਮੈਂਟ ਕਰੋ, ਕਿਉਂਕਿ ਵਾਇਰਸ ਜਿਹੜਾ ਹੈਗਾ ਇੱਕ ਤੋਂ ਅੱਗੇ ਫੈਲਦਾ ਆ। ਠੀਕ ਹੈ ਜੀ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਬਈ ਧਿਆਨ ਦੇਣ ਯੋਗ ਆ। ਜਿਹੜਾ ਦਾਣਾ ਤੁਹਾਨੂੰ ਦੱਸਦੀ ਆ, ਵਿੱਚ ਸਰੋਂ ਵੀ ਪਈ, ਕਣਕ ਪਈ ਆ, ਮਸਰ ਪਏ ਆ, ਮੋਠ ਪਏ ਆ, ਉੱਡਣ ਵਾਲਿਆਂ ਨੂੰ ਜਿਹੜਾ ਅਸੀਂ ਮਟੀਰੀਅਲ ਪਾ ਰਹੇ ਆ। ਠੀਕ ਆ ਜੀ। ਤੇ ਵਿੱਚ ਚਣੇ ਵੀ ਪਾ ਰਹੇ ਆ। ਇਹ ਜਿਹੜਾ ਮਟੀਰੀਅਲ ਤੁਸੀਂ ਉੱਡਣ ਵਾਲੇ ਜਾਨਵਰਾਂ ਨੂੰ ਪਾ ਸਕਦੇ ਹੋ। ਬਾਕੀ ਉਸਤਾਦ ਆਪੋ ਆਪਣੇ ਹਿਸਾਬ ਨਾਲ ਪਾਉਂਦਾ ਹਰ ਕੋਈ ਬਾਈ, ਤੇ ਅਸੀਂ ਆਪਣੇ ਹਿਸਾਬ ਨਾਲ ਪਾਉਂਦੇ ਹਾਂ। ਜੋ ਅਸੀਂ ਪਾਉਂਦੇ ਹਾਂ, ਉਹ ਤੁਹਾਨੂੰ ਆਪਾਂ ਦੱਸ ਹੀ ਦਿੰਦੇ ਹਾਂ ਜੀ ਹਮੇਸ਼ਾ। ਕੁਝ ਕਬੂਤਰ ਆਪਣੇ ਇਹ ਨੇ। ਮਿੱਤਰੋ, ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਆ, ਸੇਲ ਨਹੀਂ ਹੈਗੇ। ਠੀਕ ਹੈ ਜੀ। ਦਾਣਾ ਪਾਣੀ ਲਗਭਗ ਸਾਰੇ ਕਬੂਤਰਾਂ ਦਾ ਅਸੀਂ ਕਰ ਦਿੱਤਾ ਆ। ਕੱਲ੍ਹ ਇੱਕ ਕਬੂਤਰੀ ਛੱਡੀ ਸੀ ਤੇ ਉਹ ਬੈਠੀ ਨਹੀਂ, ਟਾਵਰ ਤੇ ਚਲੀ ਗਈ, ਅਜੇ ਤੱਕ ਆਈ ਨਹੀਂ ਹੈਗੀ। ਤੇ ਇਹਨਾਂ ਕਬੂਤਰਾਂ ਦਾ ਤੁਹਾਨੂੰ ਆਪਾਂ ਸ਼ੌਂਕ ਕਰਾ ਦਿੰਨੇ ਆ ਜੀ। ਇਹ ਲਓ ਵੀ ਮਿੱਤਰੋ, ਇਹ ਪਿੱਛੇ ਆ ਇੱਕ ਟੈਡੀ ਬਰੀਡ ਦੀ ਸਾਡੀ ਪੱਠੀ ਆ, ਬਹੁਤ ਚੰਗੀ ਆ ਜੀ। ਇਹਦਾ ਨਰ ਵੀ ਸੇਮ ਜਿਹੜਾ ਇਹਦੇ ਨਾਲ ਦਾ ਹੀ ਆ। ਇਹ ਇਹਦਾ ਪਿਓ ਆ ਜੀ ਪੱਠੀ ਦਾ। ਆਓ, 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 ਆਓ। ਇੱਕ ਕੋਕਾ ਕੋਲਾ ਆਇਆ ਬਈ। ਇਹ ਕਲਰ ਨਾ ਬਹੁਤ ਪਿਆਰਾ ਕਲਰ ਆ, ਆਪਣਾ ਫੇਵਰੇਟ ਕਲਰ ਆ। ਇਹਦੀ ਮਾਂ ਮਰ ਗਈ, ਇਹ ਘਰ ਦਾ ਪੱਠਾ ਆ, ਬਹੁਤ ਜ਼ਿਆਦਾ ਬੱਚੇ ਉਡਾਉਂਦਾ ਇਹ ਵੀ। ਨਾਲ ਸ਼ਾਹ ਅੱਖੀ ਲਾਈ ਆ ਲਾਲ ਰੱਤੀ। ਤੇ ਇਹ ਜਿਹੜੀ ਆ ਹਰਪ੍ਰੀਤ ਲੱਲਿਆਂ ਵਾਲੇ ਦੇ ਘਰੋਂ ਆਈ ਸੀ ਕਬੂਤਰੀ ਆ ਜਿਹੜੀ। ਕਬੂਤਰ ਜਿਹੜਾ ਘਰ ਦਾ ਪੱਠਾ ਆਪਣਾ ਜੀ। ਜਿਹੜਾ ਨਾਲ ਲਾਲ ਚੀਨਾ ਨਾ ਕਬੂਤਰ, ਇਹ ਜਿਹੜਾ, ਇਹ ਕਬੂਤਰ ਜਿਹੜਾ ਹੈਗਾ ਬਾਈ ਜੀ ਆਪਣੇ, ਇਹਦਾ ਬੱਚਾ ਜਿਹੜਾ ਹੈਗਾ ਆ ਨਾ ਲਾਲ ਚੀਨੇ ਦਾ, ਇਹ ਆਪਣਾ ਬਾਜੀ ਜਿੱਤਿਆ, ਕੱਲਾ ਹੀ ਰਹਿ ਗਿਆ ਸੀ ਪਿਛਲੀ ਵਾਰ। ਬਹੁਤ ਜ਼ਿਆਦਾ ਉੱਡਦੇ ਇਹਦੇ ਬੱਚੇ ਜੀ। ਇਹ ਟੈਡੀ ਮਾਦੀ ਦਾ ਦੇਖੋ ਜੀ ਰੋਹਬ, ਖੜਾਨ ਦੇਖੋ ਇਹਦੀ ਕਬੂਤਰੀ ਦੀ, ਬਹੁਤ ਹੀ ਚੰਗੀ ਨਸਲ ਦੀ ਆ।
ਇੱਕ ਇਹ ਮੋਢੇ ਤੇ ਲਾਲ ਰੰਗ ਆ, ਇਹ ਹੈਗਾ ਜੀ ਆਪਣਾ 1000 ਵਾਲਿਆਂ ਚੋਂ। ਬੜਾ ਚੰਗਾ ਕਬੂਤਰ ਹੈ ਵੀ, ਚਿੱਟਿਆ ਟੀਰਾ ਆ, ਟੀਰਾ ਅੱਖੋਂ। ਤੁਹਾਨੂੰ ਸ਼ੌਂਕ ਕਰਾਉਂਦੇ ਆ ਨੇੜੇ ਤੋਂ ਇਹਨਾਂ ਕਬੂਤਰਾਂ ਦਾ ਆਪਾਂ। ਇਹ ਆਪਣਾ ਜੀ ਇੱਕ ਮਖਿਆਲਿਆਂ ਦਾ ਜੋੜ ਆ, ਤਿੰਨ ਮਖਿਆਲੇ ਨੇ ਆਪਣੇ ਕੋਲ, ਇੱਕ ਕਬੂਤਰੀ ਅੰਡਿਆਂ ਤੇ ਬੈਠੀ ਹੋਈ ਆ, ਠੀਕ ਹੈ ਜੀ, ਤੇ ਦੋ ਇਹ ਬਾਹਰ ਨੇ। ਕਰੋ ਸ਼ੌਂਕ ਮੇਰੇ ਵੀਰ ਇਹਨਾਂ ਕਬੂਤਰਾਂ ਦਾ। ਇਹ ਮੌਜੀ ਸ਼ਾਹ ਅੱਖੀ ਬਈ ਫੌਜੀ ਧਮੋਟ ਵਾਲੇ ਕਬੂਤਰਾਂ ਦੇ ਵਿੱਚੋਂ ਆ, ਜਿਹੜੀ ਕਾਲੇ ਦੇ ਪਿੱਛੇ ਆ। ਤੇ ਕਾਲਾ ਆਪਣਾ ਪੁਰਾਣਾ ਟੇਢਾ ਕਬੂਤਰ ਹੈ, ਦਿੰਦੇ ਨਹੀਂ ਅਸੀਂ ਕਿਸੇ ਨੂੰ ਵੀ, ਇਹ ਵੈਸੇ ਹੀ ਆਪਾਂ ਆਪਣੇ ਖੁੱਡੇ ਦੇ ਵਿੱਚ ਰੱਖਿਆ ਹੋਇਆ। ਬਹੁਤ ਪੁਰਾਣਾ ਕਬੂਤਰ ਆ, ਮਲਵਈਆਂ ਦੇ ਵਿੱਚੋਂ ਆ ਇਹ ਆਪਣਾ ਕਬੂਤਰ। ਆਹ ਲਓ ਜੀ, ਤੁਹਾਨੂੰ ਟੈਡੀ ਨਰ ਦੱਸੀਏ, ਪਿੱਛੇ ਖੜਾ ਜੀ, ਪੈਰ ਦੇ ਵਿੱਚ ਇਹਦੇ ਰਿੰਗ ਸੀ, ਓਹਲੇ ਚਲਾ ਗਿਆ। ਤੁਹਾਨੂੰ ਸ਼ੌਂਕ ਕਰਾਉਂਦੇ ਜੀ ਆਪਾਂ ਆਪਣੇ ਕਬੂਤਰਾਂ ਦਾ। ਇਹ ਬੈਠਾ ਜੀ ਪਿੱਛੇ ਟੈਡੀ ਨਰ, ਦੇਖੋ ਖੜਾਣ ਕਬੂਤਰ ਦੀ। ਜਿਹੜੀ ਮਾਦਾ ਇਹਦੀ ਬਾਹਰ ਆ ਤੇ ਆਹ ਇਹਦੀ ਮਾਂ ਆ। ਜਿਹੜੇ ਤੁਹਾਨੂੰ ਲਾਲ ਛੱਲਿਆਂ ਵਾਲੇ ਦਿਖਾਏ, ਉਹਨਾਂ ਦੀ ਇਹ ਮਾਂ ਆ ਤੇ ਇਹ ਇਹਨਾਂ ਦਾ ਪਿਓ ਆ। ਤੇ ਉਹ ਪਿੱਛੇ ਖੜਾ ਇਹਨਾਂ ਦਾ ਪੱਠਾ ਜੀ, ਬਹੁਤ ਤਗੜੀ ਖੜਾਣ ਬਣਾਉਂਦਾ, ਜੋੜਾ ਬਹੁਤ ਵਧੀਆ ਸੈੱਟ ਬੈਠਾ ਏ ਤੇ ਡਾਰ ਵੀ ਬਹੁਤ ਜ਼ਿਆਦੀ ਇਹਨਾਂ 'ਚ। ਤੇ ਆਹ ਚਿੱਟੀਆਂ ਅੱਖਾਂ ਦੀ, ਚਿੱਟੇ ਛੱਲੇ ਦੀ, ਆਪਣੇ ਖੁੱਡੇ ਦੀ ਕਹਿ ਲਓ ਕਿ ਸਭ ਤੋਂ ਪੁਰਾਣੀ ਕਬੂਤਰੀ, 2016 ਦੇ ਵਿੱਚ ਜਿਹੜੀ ਬਾਜੀ 'ਚ ਉੱਡੀ ਸੀ ਤੇ ਸੁਜਾਨਪੁਰ ਤੋਂ ਦੋ ਬੰਦਿਆਂ ਨਾਲ ਬਾਜੀ ਲੱਗੀ ਦੀ ਸੀ ਤੇ ਦੋਨਾਂ ਕੋਲੋਂ ਜਿੱਤੇ ਸੀ ਇਹ ਕਬੂਤਰੀ। 1 ਵੱਜ ਕੇ 57 ਮਿੰਟ ਤੇ ਭਰ ਲੋ ਦੇ ਵਿੱਚ ਘਰੇ ਹੀ ਬੈਠੀ ਸੀਗੀ ਜੀ। ਇਹ ਦੇਖੋ, ਬਹੁਤ ਚੰਗੀ ਉੱਡੀ ਸੀਗੀ ਸੀ। ਤੇ ਹੁਣ ਜਰਾ ਥੱਲੇ ਕੱਚੇ ਆਂਡੇ ਲਾਉਣ ਲੱਗ ਗਈ ਆ, ਪਰ ਆਪਾਂ ਖੁੱਡੇ ਦੇ ਵਿੱਚ ਰੱਖੀ ਹੋਈ, ਦਿੱਤੀ ਨਹੀਂ ਕਿਸੇ ਨੂੰ, ਕਿਉਂਕਿ ਖੁੱਡੇ ਦੀ ਪੁਰਾਣੀ ਕਬੂਤਰੀ ਆ ਬਾਈ। ਆ ਵੀ ਜਿਹੜਾ ਖੱਟੀਆਂ ਦਾ ਫੌਜੀ ਧਮੋਟ ਵਾਲਿਆਂ ਦੇ ਵਿੱਚੋਂ ਆ ਬਾਈ, ਇਹ ਗੋਲੇ ਬਾਈ ਪੱਖੋਵਾਲ ਦੇ ਘਰੋਂ ਆਇਆ ਹੋਇਆ ਕਬੂਤਰ ਆ।
جیہڑا ایہہ کبوتر آ، ایہہ بئی راجن والیاں چوں آ۔ ایہہ اج توں 5-6 سال پہلاں سیرے ہری والے دے گھروں آیا سی ایہہ کبوتر ایہدا، چٹیاں اکھاں دا۔ مطلب آپاں جنے کو رکھے، چھانٹویں کبੂਤਰ رکھے ہوئے آ بائی جی، تے اڑان جیہڑی ہیگی آ ایہناں دی بہت ودھیا آ جی۔ آہ دیکھو بائی، کبوتری کنی سنکھی آ ایہدی ساڈی۔ ودھیا ودھیا پرندے رکھے ہوئے آ، کچیاں پیلیاں اکھاں دیاں جی۔ تے پچھے بیٹھی آ جی اپنی پنوں والیاں دی کبوتری، جیہدے بچے جتدے ای جتدے آ بائی۔ بہت گھٹ چانس آ کتے ہار جان، بھجدے جماں ای نہیں آ۔ کوکا کولا نے تے رتی نے اک بچہ کڈھیا جی، پچھے بیٹھا ہویا آ۔ تے ایہہ اپنا ڈبیاں دا جوڑ آ، ایہنے وی انڈے رکھے ہوئے آ۔ ایہہ آ جی بابے ینٹے والے ਦੇ ਕਬੂਤਰਾਂ ਚੋਂ, کالی پوچھ ਤੇ پیراں ਤੇ ڈکے ایہدے۔ کافی پرانا اے جی ساڈا کبوتر۔ تے شوق کداں دا لگدا جی، دسنا ضرور میرے ویر۔ تے ایہہ صرف تہاڈے شوق دے لئی ہے جی اپنے کبੂਤر جیہڑے تسیں دیکھ رہے او۔ ٹائم ٹو ਟਾਈਮ جیہڑا ہیگا آپاں تہانوں شوق جیہڑا مترو کراؤندے رہندے آں جی۔ تے کداں دا لگا شوق ضرور دسیو، تے اپنا چینل جیہڑا Virat Pigeon Club اے، ایہنوں سبسکرائب وی ضرور کریو جی، تاں جو ہر آؤن والی نویں ویڈیو تسیں چھیتی توں چھیتی دیکھ سکو۔ تے نویں ویڈیو مترو بہت چھیتی تہاڈے واسطے لے کے آواں گے جی، ویٹ کرو۔ تد تک لئی دھنواد، شکریہ، مہربانی جی۔